ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ HoshiarPurNews ਤੇ ਮੈਂ ਹਾਂ aniket sharma। ਸੋ himachal ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਪੈ ਰਹੀ ਹੈ ਤਾਂ ਹੁਸ਼ਿਆਰਪੁਰ ਦੇ ਵੀ bhangi cho ਦੇ ਵਿੱਚ ਅੱਜ ਪਾਣੀ ਆਇਆ ਹੋਇਆ ਹੈ। ਤਾਂ ਤਸਵੀਰਾਂ ਨੇ ਜਿਹੜੀਆਂ ਕਿ ਉਹ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ। ਹੁਸ਼ਿਆਰਪੁਰ ਭੰਗੀ ਪੁਲ ਦੇ ਉੱਤੇ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਕਿ ਹੁਸ਼ਿਆਰਪੁਰ bhangi cho ਦੇ ਵਿੱਚ ਅੱਜ ਪਾਣੀ ਆਇਆ ਹੋਇਆ ਹੈ। ਤਾਂ ਪਾਣੀ ਦਾ ਬਹਾਵ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ, ਕਿੰਨਾ ਤੇਜ਼ ਪਾਣੀ ਦਾ ਬਹਾਵ ਜਿਹੜਾ ਕਿ ਹੋਇਆ ਪਿਆ ਹੈ। ਤਾਂ ਜੇਕਰ ਅਸੀਂ ਓਵਰਆਲ ਗੱਲ ਕਰੀਏ ਤਾਂ ਜਿਹੜੇ ਜਿਹੜੇ ਰਸਤੇ ਜਾਂਦੇ ਨੇ, ਸੋ ਮਾਤਾ ਚਿੰਤਪੁਰਨੀ ਜੀ ਦੇ ਨਤਮਸਤਕ ਹੋਣ ਦੇ ਲਈ ਵੀ ਕਈ ਸ਼ਰਧਾਲੂ ਨੇ ਜਿਹੜੇ ਵੱਖ-ਵੱਖ ਕੋਨਿਆਂ ਤੋਂ ਆ ਰਹੇ ਨੇ। ਤਾਂ ਰਸਤੇ ਨੇ ਜਿਹੜੇ ਕਿ ਇਹੀ ਰਸਤੇ ਨੇ ਜਿਹੜੇ ਕਿ ਉਧਰ ਉਸ ਸਾਈਡ ਨੂੰ ਜਾਂਦੇ ਨੇ ਸ਼ਹਿਰ ਦੇ ਵਿੱਚੋਂ, ਭਾਵੇਂ ਇਹਨਾਂ ਨੂੰ ਆਪਾਂ ਸ਼ਾਰਟਕਟ ਕਹਿ ਸਕਦੇ ਹਾਂ। ਤਾਂ ਉੱਥੇ ਵੀ ਪਾਣੀ ਆਉਣ ਕਾਰਨ ਜਿਹੜਾ ਕਿ ਲੋਕਾਂ ਦੇ ਵੱਲੋਂ ਉਧਰ ਨੂੰ ਕ੍ਰਾਸ ਨਹੀਂ ਕਰ ਪਾਇਆ ਜਾ ਰਿਹਾ ਹੈ, ਤਾਂ ਜਿਸ ਦੇ ਨਾਲ ਵੱਡੀ ਸਮੱਸਿਆ ਆ ਰਹੀ ਹੈ। ਤਾਂ ਭੰਗੀ ਪੁਲ ਦੀ ਇਹ ਵਾਲੀ ਤਸਵੀਰ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੋਂ ਤੁਹਾਨੂੰ ਜਿਹੜਾ ਕਿ ਕਸਬਾ ਜਿਹੜਾ ਕਿ ਦਿਖ ਰਿਹਾ ਹੈ। ਕਾਜਵੇ ਦੀ ਜੇਕਰ ਗੱਲ ਕਰੀਏ ਤਾਂ ਕਾਜਵੇ ਤੋਂ ਜਿੱਥੋਂ ਤੁਸੀਂ ਪਾਣੀ ਆਉਂਦਾ ਥੱਲੇ ਦੇਖ ਰਹੇ ਪਏ ਹੋ, ਕਾਫੀ ਤੇਜ਼ ਇਸ ਦਾ ਬਹਾਵ ਹੈ। ਤਾਂ ਲੋਕੀ ਵੀ ਜਿਹੜੇ ਕਿ ਨੇ ਹੱਲੇ ਵੀ ਕੁਛ ਕੁ ਇੱਕਾ ਦੁੱਕਾ ਲੋਕ ਐਸੇ ਨੇ ਜਿਹੜੇ ਆਪਣੇ ਆਪ ਨੂੰ ਸੁਪਰਮੈਨ ਸਮਝਦੇ ਨੇ, ਜਿਨ੍ਹਾਂ ਦੇ ਵੱਲੋਂ ਆਟੋਆਂ ਨੂੰ ਕ੍ਰਾਸ ਕਰਾਇਆ ਜਾ ਰਿਹਾ ਹੈ ਜਾਂ ਟਰੱਕ ਨੇ ਜਿਹੜੇ ਉਹਨਾਂ ਨੂੰ ਵੀ ਕ੍ਰਾਸ ਕਰਾਇਆ ਜਾ ਰਿਹਾ ਹੈ, ਹੈਵੀ ਵਹੀਕਲ ਸਮਝਦੇ ਹੋਇਆ। ਪਰੰਤੂ ਇਸ ਤੋਂ ਪਹਿਲਾਂ ਦੱਸ ਦੇਣਾ ਚਾਹੁੰਦੇ ਹਾਂ, ਜਦੋਂ ਪਿਛਲੀ ਵਾਰੀ ਹੁਸ਼ਿਆਰਪੁਰ bhangi cho ਦੇ ਵਿੱਚ ਪਾਣੀ ਆਇਆ ਸੀਗਾ ਤਾਂ ਇੱਕ ਟਰੱਕ ਵੀ ਜਿਹੜਾ ਕਿ ਆਫ ਬੈਲੈਂਸ ਹੋ ਕੇ ਸੜਕ ਤੋਂ ਥੱਲੇ ਆ ਗਿਆ ਸੀ। ਤਾਂ ਇਹ ਜਿਹੜੀਆਂ ਕਾਜਵੇ ਦੀਆਂ ਵੀ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਇੱਥੋਂ ਵੀ ਜਿਹੜੇ ਕਿ ਪੱਥਰ ਰੁੜਨੇ ਸ਼ੁਰੂ ਹੋ ਚੁੱਕੇ ਨੇ। ਤਾਂ ਜਿਹੜੀ ਰੋਡ ਹੈ ਬੁਰੀ ਤਰ੍ਹਾਂ ਦੇ ਨਾਲ ਟੁੱਟੀ ਹੋਈ ਹੈ। ਤਾਂ ਤਸਵੀਰਾਂ ਦੇ ਵਿੱਚ ਜਿੱਦਾਂ ਵਾਟਰਫਾਲ ਤੋਂ ਪਾਣੀ ਡਿੱਗਦਾ ਹੋਵੇਗਾ ਇੰਜ ਤੁਹਾਨੂੰ ਜਾਪ ਰਿਹਾ ਹੋਵੇਗਾ, ਪਰੰਤੂ ਇਹ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਇਸ ਦੀ ਘੱਟੋ ਘੱਟ ਵੀ ਜਿਹੜਾ ਕਿ 8 ਤੋਂ 10 ਫੁੱਟ ਡੂੰਘਾ ਹੈ ਥੱਲੇ ਨੂੰ। ਤਾਂ ਜੇਕਰ ਕੋਈ ਇਹਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦਾ ਹੈ ਟੂ ਵੀਲਰ ਵਾਲਾ ਜਾਂ ਫਿਰ ਫੋਰ ਵੀਲਰ ਵਾਲਾ, ਤਾਂ ਭਾਵ ਉਹ ਇੱਥੋਂ ਹਾਦਸਾਗ੍ਰਸਤ ਵੀ ਹੋ ਸਕਦਾ ਹੈ, ਕਿਉਂਕਿ ਥੱਲੇ ਪੱਥਰ ਪਏ ਨੇ, ਡਿੱਗ ਕੇ ਜਿਹੜੇ ਕਿ ਪੱਥਰ ਨੇ ਉਹ ਕਿਸੇ ਦੇ ਸਿਰ ਮੂੰਹ ਦੇ ਵਿੱਚ ਵੀ ਵੱਜ ਸਕਦੇ ਨੇ। ਤਾਂ ਬਾਰ-ਬਾਰ ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਨੂੰ ਹਦਾਇਤਾਂ ਕੀਤੀਆਂ ਜਾਂਦੀਆਂ ਨੇ। ਤਾਂ ਦੂਜੇ ਪਾਸੇ ਮੈਂ ਇੱਧਰ ਪੁਲ ਦੀਆਂ ਵੀ ਤਸਵੀਰਾਂ ਨੇ ਜਿਹੜੀਆਂ ਕਿ ਉਹ ਵੀ ਦਿਖਾ ਦੇਣਾ ਚਾਹਾਂਗਾ। ਪੁਲ ਦੀਆਂ ਵੀ ਜਿਹੜੀਆਂ ਕਿ ਪੁਲ ਤੇ ਪੂਰਾ ਜਾਮ ਇਸ ਟਾਈਮ ਲੱਗਿਆ ਹੋਇਆ ਹੈ ਤੇ ਇਸ ਜਾਮ ਦਾ ਕਾਰਨ ਕਿਤੇ ਨਾ ਕਿਤੇ ਮਾਤਾ ਚਿੰਤਪੁਰਨੀ ਜੀ ਦੇ ਨਵਰਾਤਰੇ ਜਿਹੜੇ ਕਿ ਸ਼ੁਰੂ ਹੋਏ ਪਏ ਨੇ, ਤਾਂ ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਕਿ ਵੱਖ-ਵੱਖ ਕੋਨਿਆਂ ਦੇ ਵਿੱਚੋਂ ਦੇਸ਼ ਭਰ ਦੇ ਚੋਂ ਆ ਰਹੀਆਂ ਨੇ। ਤਾਂ ਇਹੀ ਰਸਤਾ ਹੈ ਜਿਹੜਾ ਕਿ ਹੋ ਕੇ ਜਾਂਦਾ ਹੈ ਮਾਤਾ ਚਿੰਤਪੁਰਨੀ ਨੂੰ। ਚਿੰਤਪੁਰਨੀ ਰੋਡ ਤੇ ਚੜ੍ਹਨ ਨੂੰ ਮੇਨ ਇੱਧਰੋਂ ਹੀ ਜਿਹੜਾ ਕਿ ਰਸਤੇ ਦੀ ਸ਼ੁਰੂਆਤ ਹੁੰਦੀ ਹੈ।
ਤਾਂ ਲੋਕੀ ਜਿਹੜੇ ਕਿ ਇੱਕ ਲਾਈਨ ਨੂੰ ਛੱਡ ਕੇ ਜਿਹੜੀਆਂ ਕਿ ਉਹਨਾਂ ਵੱਲੋਂ ਵੀ ਤਿੰਨ ਤਿੰਨ ਚਾਰ ਚਾਰ ਲਾਈਨਾਂ ਬਣਾਈਆਂ ਜਾ ਰਹੀਆਂ ਨੇ। ਕਿਉਂ ਜਿਹੜੀਆਂ ਕਿ ਅਜਿਹੀ ਮੂਰਖਤਾ ਕੀਤੀ ਜਾ ਰਹੀ ਪਈ ਹੈ, ਇਹ ਚੀਜ਼ ਜਿਹੜੀ ਕਿ ਨਹੀਂ ਆਪਾਂ ਕਿਸੇ ਨੂੰ ਵੀ ਕੁਝ ਕਹਿ ਨਹੀਂ ਸਕਦੇ, ਕਿਉਂਕਿ ਜੇਕਰ ਅਸੀਂ ਆਪਣੀ ਲਾਈਨ ਦੇ ਵਿੱਚ ਖੜੇ ਰਵਾਂਗੇ, ਆਪਣੀ ਲਾਈਨ ਦੇ ਵਿੱਚ ਵੇਟ ਕਰਾਂਗੇ ਆਪਣੀ ਵਹੀਕਲ ਦੇ ਨਿਕਲਣ ਦਾ, ਤਾਂ ਇਹ ਜਾਮ ਹੈ ਜਿਹੜਾ ਕਿ ਜਲਦੀ ਖੁੱਲ ਜਾਵੇਗਾ। ਤਾਂ ਦੂਜੇ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੀ ਜੇਕਰ ਗੱਲ ਕਰੀਏ ਤਾਂ ਉਹ ਵੀ ਪੁਆਇੰਟਾਂ ਤੇ ਕਿਤੇ ਇੱਕਾ ਦੁੱਕਾ ਜਗ੍ਹਾਵਾਂ ਤੇ ਮੌਜੂਦ ਜ਼ਰੂਰ ਦਿਖਣਗੇ ਤੁਹਾਨੂੰ, ਪਰੰਤੂ ਜ਼ਿਆਦਾ ਇਸ ਵਾਰੀ ਜਿਹੜੇ ਕਿ ਕੋਨਿਆਂ ਤੇ ਕਹਿ ਲਈਏ ਉਹ ਮੌਜੂਦ ਤੁਹਾਨੂੰ ਨਹੀਂ ਦਿਖਣਗੇ ਪੁਲਿਸ ਪ੍ਰਸ਼ਾਸਨ ਵੀ। ਤਾਂ ਲੋਕਾਂ ਦੀਆਂ ਵੀ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ, ਤਾਂ ਬਾਰ-ਬਾਰ ਵੀ ਜਿਹੜੇ ਕਿ ਲੋਕ ਨੇ ਉਹ ਆਪਣੇ ਵਹੀਕਲ ਇੱਥੋਂ ਪਾਰ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਚੰਦ ਜਿਹੜੇ ਕਿ 3-4 ਮਿੰਟ ਦੇ ਬਚਾਉਣ ਦੇ ਚੱਕਰ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀ ਜਾਨ ਜੋਖਮ ਦੇ ਵਿੱਚ ਪਾਈ ਜਾ ਰਹੀ ਹੈ, ਜੋ ਕਿ ਦਰਅਸਲ ਗਲਤ ਹੈ, ਕਿਉਂਕਿ ਜੇਕਰ ਕੋਈ ਹਾਦਸਾ ਹੋ ਜਾਂਦਾ ਹੈ ਤਾਂ ਪ੍ਰਸ਼ਾਸਨ ਨੂੰ ਵੀ ਜਿਹੜੀਆਂ ਕਿ ਕਸੂਰਵਾਰ ਲੋਕ ਕਹਿਣਗੇ ਕਿ ਇੱਥੇ ਪੁਲਿਸ ਵਾਲੇ ਮੌਜੂਦ ਹੋਣੇ ਚਾਹੀਦੇ ਸੀ ਜਾਂ ਪੁਲਿਸ ਵਾਲਿਆਂ ਵੱਲੋਂ ਵਾਰਨਿੰਗ ਨਹੀਂ ਦਿੱਤੀ ਗਈ। ਪਰੰਤੂ ਇੱਕ ਆਪਣਾ ਪਰਸਨਲ ਵੀ ਜਿਹੜਾ ਕਿ ਦਿਮਾਗ ਹੈ ਉਹ ਲੋਕਾਂ ਨੂੰ ਚਲਾਉਣਾ ਪਵੇਗਾ, ਕਿਉਂਕਿ ਬਾਰ-ਬਾਰ ਨੇ ਜਿਹੜੇ ਕਿ ਪੁਲਿਸ ਅਧਿਕਾਰੀ, ਕਿਉਂਕਿ ਹੁਣ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਚੌਹਾਲ ਦੇ ਵਿੱਚ ਵੀ ਜਿਹੜਾ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ, ਤਾਂ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਜ਼ਿਆਦਾਤਰ ਉਹਨਾਂ ਦੀ ਡਿਊਟੀ ਉੱਧਰ ਵੀ ਲੱਗੀ ਹੋਈ ਹੈ। ਤਾਂ ਹੁਣ ਇੱਥੇ ਹਰ ਜਗ੍ਹਾ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਵੀ ਜਿਹੜੀ ਕਿ ਪੋਸੀਬਲ ਨਹੀਂ ਹੈਗੀ। ਲੋਕਾਂ ਨੂੰ ਆਪਣੇ ਦਿਮਾਗ ਨਾਲ ਵੀ ਸੋਚਣਾ ਪਵੇਗਾ ਤੇ ਆਪਣਾ ਪਰਸਨਲ ਲੈਵਲ ਤੇ ਸੋਚ ਨੂੰ ਅੱਗੇ ਲੈ ਕੇ ਜਾਣਾ ਪਵੇਗਾ। ਇਸ ਤਰ੍ਹਾਂ ਦਾ ਫੇਰ ਇੱਕ ਵਾਰੀ ਅਪੀਲ ਕਰਨਾ ਚਾਹਾਂਗੇ ਅਸੀਂ ਆਪਣੇ ਵੱਲੋਂ ਵੀ, ਅਦਾਰਾ HOSHIARPURNEWS ਵੱਲੋਂ, ਜਿਹੜਾ ਕਿ ਇਸ ਤਰ੍ਹਾਂ ਦਾ ਰਿਸਕ ਨਾ ਲਿੱਤਾ ਜਾਵੇ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਇਆ ਜਾਵੇ, ਕਿਉਂਕਿ ਜੇਕਰ ਕੋਈ ਹਾਦਸਾ ਹੋ ਜਾਂਦਾ ਹੈ ਉਸ ਦਾ ਜ਼ਿੰਮੇਵਾਰ ਕੋਈ ਨਹੀਂ, ਬਲਕਿ ਜਿਹੜੇ ਲੋਕ ਇਹਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹੀ ਹੋਣਗੇ।